ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਣ ਮਾਜਰਾ, ਜਿਹੜੇ ਭਗੌੜੇ ਨੇ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਵੀਡੀਓ ਵਾਇਰਲ ਕਰ ਰਹੇ ਨੇ, ਪੰਜਾਬ ਪੁਲਿਸ ਧੱਕਾ ਕਰਦੀ ਹੈ, ਪੰਜਾਬ ਸਰਕਾਰ ਧੱਕਾ ਕਰਦੀ ਹੈ। ਤੇ ਅੱਜ ਉਹਨਾਂ ਦੇ ਮਾਤਾ ਜੀ ਦੀ ਇੱਕ ਇੰਟਰਵਿਊ ਮੈਂ ਸੁਣੀ, ਮੈਨੂੰ ਤਰਸ ਆਇਆ। ਮਾਂ ਤੇ ਮਾਂ ਹੁੰਦੀ ਹੈ। ਉਹਦੀ ਮਾਂ ਨੇ ਦੋ ਤਿੰਨ ਗੱਲਾਂ ਇਹੋ ਜਿਹੀਆਂ ਕਹੀਆਂ, ਹਾਲਾਂਕਿ ਉਹ ਮਾਂ ਹੈ, ਉਹ ਆਪਣੇ ਪੁੱਤ ਦਾ ਫਿਕਰ ਕਰਦੀ ਹੈ, ਉਹ ਕਹਿ ਸਕਦੀ ਹੈ। ਉਹ ਕਹਿੰਦੀ, ਪੰਜਾਬ ਸਰਕਾਰ ਨੂੰ ਮੇਰੇ ਪੁੱਤ ਦੀ ਹਾਂ ਮਾਰ ਜੂ, ਇਹ ਗੱਲ ਕਹੀ। ਮਾਂ ਮੇਰੀਏ, ਆਪਣੇ ਪੁੱਤ ਬਾਰੇ ਸ਼ਾਇਦ ਤੈਨੂੰ ਇੰਨਾ ਪਤਾ ਨਹੀਂ, 300 ਕਰੋੜ ਰੁਪਈਆ ਉਹ ਐਮਐਲਏ ਦੀ ਕੁਰਸੀ ਤੇ ਬਹਿ ਕੇ ਇਕੱਠਾ ਕਰ ਚੁੱਕਾ ਹੈ। ਬਲਾਤਕਾਰ ਦਾ ਉਹਦੇ ਤੇ ਕੇਸ ਹੈ। ਮੈਂ ਜਿਹੜੀਆਂ ਦੋ ਚਾਰ ਗੱਲਾਂ ਕਰਨੀਆਂ ਨੇ ਨਾ, ਇਹ ਗੱਲਾਂ ਉਹਨਾਂ ਦੇ ਵੀ ਚੁਭਣਗੀਆਂ ਜਿਹੜੇ ਕਹਿੰਦੇ ਐ ਇੱਕ ਬੱਬਰ ਸ਼ੇਰ ਨੇ ਪੰਜਾਬ ਸਰਕਾਰ ਦੇ ਨਾਲ ਮੱਥਾ ਲਾਇਆ। ਮੱਥਾ ਨਹੀਂ ਲਾਇਆ, ਉਹ ਭਗੌੜਾ ਹੈ। ਜੇ ਉਹ ਸੱਚਾ ਹੈ, ਫਿਰ ਡਰ ਕਿਸ ਗੱਲ ਦਾ? ਕੋਰਟ ਵਿੱਚ ਜਾ ਕੇ ਸਰੈਂਡਰ ਕਰੇ, ਦੱਸੇ ਵੀ ਮੈਂ ਤਾਂ ਬੇਕਸੂਰ ਹਾਂ ਜੀ, ਇਨਵੈਸਟੀਗੇਸ਼ਨ ਹੋਵੇ, ਜਾਂਚ ਦੀ ਮੰਗ ਕਰੇ, ਫਿਰ ਭੱਜਿਆ ਕਿਉਂ ਹੈ? ਹੁਣ ਪ੍ਰੋਬਲਮ ਇਹ ਹੈ ਨਾ ਵੀ ਜਿਹੜਾ 300 ਕਰੋੜ ਰੁਪਈਆ ਬਣਾਇਆ, ਜਿਹੜਾ ਬਲਾਤਕਾਰ ਦਾ ਪਰਚਾ ਪਿਆ, ਉਹਦੇ ਵਿੱਚ ਦੋਸ਼ੀ ਹੈ, ਕਸੂਰਵਾਰ ਹੈ। ਅੱਛਾ, ਉਹਦੇ ਮਾਤਾ ਜੀ ਕਹਿੰਦੇ ਕਿ ਮੇਰੇ ਪੁੱਤ ਦੀ ਹਾਂ ਲੈ ਕੇ ਬਹਿ ਜੂ ਪੰਜਾਬ ਸਰਕਾਰ ਨੂੰ, ਤੇ ਜਿਹੜਾ 300 ਕਰੋੜ ਰੁਪਈਆ ਬਣਾਇਆ, ਉਹ ਕਿਹਦਾ ਹੈ? ਉਹ ਪੈਸੇ ਧਰਤੀ ਵਿੱਚੋਂ ਦੱਬੇ ਹੋਏ ਕੱਢੇ ਨੇ ਜਾਂ ਦਰਖਤਾਂ ਦੇ ਨਾਲੋਂ ਤੋੜੇ ਨੇ? ਉਹਨਾਂ ਲੋਕਾਂ ਤੋਂ ਪੁੱਛ ਕੇ ਦੇਖੋ ਜਿਹੜੇ ਦਿਹਾੜੀ ਕਰਕੇ ਖਾਂਦੇ ਨੇ, ਜਿਹੜੇ ਤਰਸਦੇ ਨੇ ਦੋ ਵਕਤ ਦੀ ਰੋਟੀ ਨੂੰ, ਤੇ ਤੇਰਾ ਪੁੱਤ ਮਾਂ 300 ਕਰੋੜ ਰੁਪਈਆ ਬਣਾ ਕੇ ਭੱਜਿਆ ਫਿਰਦਾ, ਪਤਾ ਨਹੀਂ ਕਿਹੜੇ ਹੋਟਲਾਂ ਦੇ ਵਿੱਚ ਰਾਤਾਂ ਕੱਟਦਾ ਹੋਊ। ਹੁਣ ਝੋਲੀ ਵਿੱਚ ਕਿਹਦੇ ਜਾ ਕੇ ਬੈਠਾ? ਬੀਜੇਪੀ ਦੇ, ਵੀ ਬਚਾ ਲੈਣਗੇ। ਪਤਾ ਅਗਲਿਆਂ ਨੂੰ ਵੀ ਹੈ, ਅਗਲੇ ਵੀ ਉਹਨੂੰ ਪੈਰਾਂ ਵਿੱਚ ਬਹਾਉਂਦੇ ਨੇ ਜਿਹਦੇ ਪਿੱਛੇ ਥੋੜ੍ਹਾ ਬਹੁਤਾ ਲਾਰਾ ਹੋਵੇ, ਜਿਹਦੇ ਪਿੱਛੇ ਥੋੜ੍ਹੀ ਬਹੁਤੀ ਵੋਟ ਹੋਵੇ। ਅਗਲੇ ਵੀ ਉਹਨੂੰ ਕਹਿੰਦੇ ਨੇ, ਆ ਜਾ, ਐਂਟਰੀ ਕਰ ਜਾ ਸਾਡੇ ਘਰ ਵਿੱਚ। ਉਹ ਵੀ ਦੂਜਿਆਂ ਨੂੰ ਨਹੀਂ ਵਾੜਦੇ, ਅਗਲੇ ਨੂੰ ਪਤਾ ਹੈ ਵੀ ਬਦਨਾਮ ਅਸੀਂ ਵੀ ਨਾਲ ਹੋਵਾਂਗੇ। ਹੁਣ 300 ਕਰੋੜ ਰੁਪਈਆ ਕਿਤੇ ਥੋੜ੍ਹਾ ਹੁੰਦਾ? ਇਹ ਸਾਰਾ ਕੁਛ ਜਿਹੜਾ ਕੱਚਾ ਚਿੱਠਾ ਹੈ, ਉਹ ਖੁੱਲੂਗਾ। ਜਦੋਂ ਪੁਲਿਸ ਨੇ ਚੱਕ ਲਿਆ, ਫਿਰ ਮੂਧਾ ਪਾ ਕੇ ਪਟਾ ਫਿਰੂ, ਫਿਰ ਫਟਾਫਟ ਦੱਸੂ ਵੀ ਇੰਨੇ ਇੱਥੋਂ ਕਮਾਏ, ਇੰਨੇ ਇੱਥੋਂ ਕਮਾਏ। ਫਿਰ ਜਿਹੜੀ ਘਰ ਵਾਲੀ ਇਲਜ਼ਾਮ ਲਾਉਂਦੀ ਹੈ ਕਿ ਬਲਾਤਕਾਰ ਕੀਤਾ, ਫਿਰ ਉਹਨੂੰ ਵੀ ਪੁੱਛਣਗੇ। ਜੋ ਕੁਛ ਗਿਟਮਿਟ ਕੀਤੀ ਹੈ, ਸਾਰਾ ਕੁਝ ਸਾਹਮਣੇ ਆਊਗਾ ਨਾ। ਮੈਂ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਤੁਸੀਂ ਮੀਡੀਆ ਰਾਹੀਂ ਬਹੁਤ ਲੋਕਾਂ ਨੂੰ ਦੇਖਦੇ ਹੋ, ਸੁਣਦੇ ਹੋ, ਜਿਹੜੇ ਬੰਦੇ ਭਾਵੁਕ ਹੋ ਕੇ ਤੁਹਾਨੂੰ ਇਮੋਸ਼ਨਲ ਬਲੈਕਮੇਲ ਕਰ ਲੈਂਦੇ ਆ। ਠੀਕ ਹੈ, ਪਠਾਣ ਮਾਜਰੇ ਦੀ ਮਾਂ, ਉਹਨੂੰ ਜਨਮ ਦੇਣ ਵਾਲੀ, ਉਹਨੂੰ ਦੁੱਖ ਹੈ। ਇਹ ਸਭ ਦੀਆਂ ਮਾਵਾਂ ਨੂੰ ਦੁੱਖ ਹੁੰਦਾ ਵੀ ਮੇਰਾ ਪੁੱਤ ਕਿਉਂ ਭੱਜਿਆ ਫਿਰਦਾ। ਪਰ ਕਸੂਰਵਾਰ ਤਾਂ ਪੁੱਤ ਹੈ ਨਾ। ਜਿਹੜਾ ਬੰਦਾ ਐਮਐਲਏ ਬਣਿਆ ਹੋਵੇ ਤੇ ਉਹਦੇ ਕੋਲੇ ਸਰੈਂਡਰ ਕਰਨ ਵਾਸਤੇ ਕੋਈ ਵਿਉਂਤਬੰਦੀ ਜਾਂ ਉਹਦੇ ਕੋਲੇ ਕਿਸੇ ਨੂੰ ਕੋਈ ਸੱਚਾਈ ਦੱਸਣ ਦਾ ਢੰਗ ਤਰੀਕਾ ਨਾ ਹੋਵੇ, ਤਾਂ ਇਹਦਾ ਮਤਲਬ ਦਾਲ ਕਾਲੀ ਹੈ। ਫਿਰ ਕਹਿੰਦੇ ਜੀ ਉਹ ਭੂਆ ਲੱਗਦੀ ਸੀ, ਉਹ ਫੁੱਫੜ ਲੱਗਦਾ ਸੀ, ਭਗਵੰਤ ਮਾਨ ਦੇ ਨਾਲ ਰਿਸ਼ਤੇਦਾਰੀ ਜੋੜੀ ਜਾਂਦੇ ਆ। ਇਹੀ ਤਾਂ ਖੂਬੀ ਹੈ ਨਾ, ਜਿਹੜਾ ਮਰਜ਼ੀ ਹੋਵੇ, ਜਦੋਂ ਇਹ ਗੱਲ ਸਾਫ਼ ਹੋ ਗਈ ਵੀ ਜਿਹੜਾ ਬੰਦਾ ਪੈਸੇ ਇਕੱਠੇ ਕਰਕੇ ਪੰਜਾਬ ਨੂੰ ਦੇ ਲੋਕਾਂ ਨੂੰ ਜਾਂ ਪੰਜਾਬ ਦਾ ਬੇੜਾ ਗਰਕ ਕਰੂ, ਉਹਨੂੰ ਬਖਸ਼ਿਆ ਨਹੀਂ ਜਾਣਾ। ਇਹੀ ਤਾਂ ਖੂਬੀ ਹੈ। ਅਸੀਂ ਇਹ ਸਮਝ ਲਿਆ ਵੀ ਜਿਵੇਂ ਸੁਖਬੀਰ ਤੇ ਮਜੀਠੀਆ ਨੇ ਵੀ ਸ਼ਾਇਦ ਉਦਾਂ ਦੇ ਰਿਸ਼ਤੇਦਾਰੀ, ਰੱਖੜੀ ਬੰਨ੍ਹੀ ਜਾਊ, ਜੇਲ੍ਹ ਵਿੱਚ ਮੁਲਾਕਾਤ ਹੋਊ, ਇਦਾਂ ਕਿਵੇਂ ਹੋ ਜਾਊ? 300 ਕਰੋੜ ਥੋੜਾ ਹੁੰਦਾ ਕਦੇ? ਬਹੁਤ ਹੁੰਦਾ ਜੀ। ਜੇ ਕਰੋੜ ਕਰੋੜ ਵੀ ਵੰਡੀਏ ਤਾਂ 300 ਪਰਿਵਾਰ ਰੋਟੀ ਖਾਣ ਲੱਗ ਜਾਣਗੇ ਵਧੀਆ। ਤੇ 300 ਕਰੋੜ ਰੁਪਈਆ ਅਸੀਂ ਸਮਝਦੇ ਹਾਂ ਕੁਛ ਨਹੀਂ ਹੈਗਾ। ਇਹ ਤਾਂ 300 ਕਰੋੜ ਤਾਂ ਇੱਕ ਡਾਟਾ ਹੈ, ਜਿਹੜਾ ਪ੍ਰੂਫ ਹੁੰਦਾ ਹੈ ਵੀ 300 ਕਰੋੜ ਕਮਾ ਲਿਆ। ਜਿਹੜੀ ਲੁੱਟ ਖਸੁੱਟ ਹੋਰ ਖੱਲਾਂ ਖੂੰਜਿਆਂ ਵਿੱਚ ਸਿੱਟੀ ਹੋਣੀ ਆ, ਉਹ ਹਲੇ ਬਾਹਰ ਬਾਕੀ ਹੈ। ਲਾਸਟ ਵਿੱਚ ਬੇਨਤੀ ਕਰਨੀ ਹੈ ਵੀ ਜਿਹੜਾ ਬੰਦਾ ਵੀ ਨਾ ਇਹ ਬੁੜਕਦਾ ਹੈ, ਜਿਹੜੇ ਕਹਿੰਦੇ ਸੀ ਮੱਥਾ ਲਾਇਆ ਪੰਜਾਬ ਸਰਕਾਰ ਨਾਲ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਨਾਲ ਖੜੋ, ਉਹਨੂੰ ਸਰੈਂਡਰ ਕਰਾਓ, ਕੋਰਟ ਵਿੱਚ ਪੇਸ਼ ਕਰੋ, ਅਗਵਾਹੀ ਦਿਓ ਨਾਲ ਖੜ ਕੇ, ਨਾਲ ਖੜੋ ਅਗਲੇ ਦੇ, ਪੇਸ਼ ਕਰੋ। ਅਸੀਂ ਉਹ ਲੋਕ ਆ ਜਿੱਥੋਂ ਮਾੜੀ ਜਿਹੀ ਬੁਰਕੀ ਪੈ ਜੇ ਨਾ, ਫਿਰ ਅਸੀਂ ਉਹਦੇ ਗੁਣ ਗਾਉਣੇ ਸ਼ੁਰੂ ਕਰ ਦਿੰਦੇ ਹਾਂ। ਹੁਣ ਕਹਿਣਾ ਮੈਨੂੰ ਵੀ ਇਦਾਂ ਹੀ ਆ, ਤੈਨੂੰ ਵੀ ਪਈ ਹੋਣੀ ਆ, ਤੂੰ ਭਗਵੰਤ ਮਾਨ ਦੇ ਗੁਣ ਗਾਉਣੇ। ਅਸੀਂ ਕਿਸੇ ਦੇ ਗੁਣ ਨਹੀਂ ਗਾਉਂਦੇ ਜੀ, ਨਾ ਗਾਏ ਅੱਜ ਤੱਕ।
ਅਸੀਂ ਤਾਂ ਜਿਹੜਾ ਬੰਦਾ ਪੰਜਾਬ ਦੇ ਲਈ ਘਾਤਕ ਸਿੱਧ ਹੁੰਦਾ ਹੈ, ਪੰਜਾਬ ਦਾ ਬੇੜਾ ਗਰਕ ਕਰਦਾ ਹੈ, ਉਹ ਕੋਈ ਵੀ ਹੋਵੇ, ਉਹਦੀ ਮਿੱਟੀ ਪੱਟਾਂਗੇ। 300 ਕਰੋੜ ਰੁਪਈਆ ਪੁੱਛ ਕੇ ਦੇਖੋ, ਜਿਹੜਾ ਬੰਦਾ ਦਿਹਾੜੀ ਕਰਦਾ 400-500 ਰੁਪਈਏ ਤੇ ਵੀ 300 ਰੁਪਈਆ ਜੇ ਉਹਨੂੰ ਇੱਕ ਦਿਨ ਦਿਹਾੜੀ ਦੇ ਪੈਸੇ ਵਿੱਚੋਂ ਲਾਉਣਾ ਪੈ ਜੇ, ਉਹ ਕੀ ਸੋਚਦਾ ਹੋਊਗਾ? ਪੁੱਛ ਕੇ ਦੇਖੋ ਉਹਦੇ ਕੋਲੋਂ। ਤੁਸੀਂ 300 ਕਰੋੜ ਨੂੰ ਟਿੱਚ ਕਰਕੇ ਜਾਣਦੇ ਹੋ? ਤੇ ਜੇ ਇੰਨਾ ਹੀ ਉਹ ਸੱਚਾ ਹੈ, ਇਮਾਨਦਾਰ ਹੈ, ਫਿਰ ਤਾਂ ਡਰਨ ਦੀ ਲੋੜ ਹੀ ਨਹੀਂ। ਸਿੱਧਾ ਜਾਵੇ, ਕੋਰਟ ਵਿੱਚ ਪੇਸ਼ ਹੋ ਜਾਵੇ, ਸਰੈਂਡਰ ਕਰ ਦੇਵੇ, ਕਹਵੇ ਕਿ ਮੇਰੀ ਪੁੱਛਗਿੱਛ ਕਰੋ ਜੀ, ਇਨਵੈਸਟੀਗੇਸ਼ਨ ਹੋਵੇ, ਜਾਂਚ ਹੋਵੇ, ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਹੋ ਜਾਊ। ਲੋੜ ਹੀ ਨਹੀਂ ਪੈਣੀ ਕਿਸੇ ਨੂੰ ਕੁਝ ਕਹਿਣ ਦੀ। ਪਰ ਅਸੀਂ ਸਮਝਣਾ ਨਹੀਂ। ਮੈਂ ਕਹਿੰਦਾ ਜਿਹੜਾ ਬੰਦਾ ਵੀ ਇਸ ਵਕਤ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ, ਉਹਦੇ ਛਿੱਤਰ ਚੰਗੀ ਤਰ੍ਹਾਂ ਫਿਰਨਾ ਚਾਹੀਦਾ। ਕੋਈ ਐਮਐਲਏ ਹੋਵੇ, ਕੋਈ ਅਫਸਰ ਹੋਵੇ, ਕੋਈ ਮਤਲਬ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।